ਸੀ ਕੌਂਸਲਰ ਸਾਹਿਬ ਇਕੱਠੇ ਹੋ ਕੇ ਆਏ ਸੀ ਆਪਣੀ ਕੁਝ ਸਮੱਸਿਆ ਨੂੰ ਲੈ ਕੇ, ਤੇ ਪਿਛਲੇ ਦਿਨੋਂ ਵੀ ਮਿਲੇ ਨਹੀਂ ਸੀ ਤੁਸੀਂ, ਉਹ ਕਹਿੰਦੇ ਸੀ ਇਤਰਾਜ਼ ਜਤਾਇਆ ਸੀ ਥੋੜ੍ਹਾ, ਤੇ ਹੁਣ ਕੀ ਆਪਣਾ ਹੱਲ ਕੀਤਾ ਜਾ ਰਿਹਾ ਇਸ ਸਮੱਸਿਆ ਦਾ?
ਦੇਖੋ ਜੀ, ਪਹਿਲਾਂ ਤਾਂ ਗੱਲ ਇਹ ਆ ਕਿ ਮੈਂ ਹਰ ਰੋਜ਼ ਆਫਿਸ ਦੇ ਵਿੱਚ ਅਵੇਲੇਬਲ ਹਾਂ ਪਬਲਿਕ ਦੀ ਸਹੂਲਤ ਲਈ, ਲੋਕਾਂ ਦੇ ਰੈਪਰੈਜ਼ੈਂਟੇਟਿਵਸ ਲਈ। ਟਾਈਮ ਜਿਹੜਾ ਫਿਕਸ ਹੈ, ਨੋਟਿਸ ਬੋਰਡ ਤੇ ਵੀ ਆਪਾਂ ਲਾ ਦਿੰਦੇ ਹਾਂ ਕਿ ਪਬਲਿਕ ਦਾ ਨੁਮਾਇੰਦਾ ਜਿਹੜਾ ਹੈਗਾ ਫਿਕਸ ਟਾਈਮ ਤੇ ਆ ਕੇ ਮਿਲ ਸਕਦਾ, ਆਪਣੀ ਗੱਲ ਕਹਿ ਸਕਦਾ। ਅੱਜ ਕੌਂਸਲਰ ਸਾਹਿਬਾਨ ਆਏ ਨੇ, ਉਹਨਾਂ ਨੂੰ ਬੜਾ ਆਦਰ ਸਤਿਕਾਰ ਦੇ ਨਾਲ ਉਹਨਾਂ ਦੀ ਗੱਲ ਸੁਣੀ ਗਈ, ਉਹਨਾਂ ਦੇ ਇਸ਼ੂ ਜਿਹੜੇ ਆ ਉਹ ਨੋਟ ਕੀਤੇ ਗਏ। ਸੀਵਰ ਤੇ ਸਫਾਈ ਦੇ ਨਾਲ ਰਿਲੇਟਡ ਜਿਹੜੇ ਇਸ਼ੂ ਸੀ ਤੇ ਲਾਈਟਾਂ ਦੇ ਨਾਲ ਰਿਲੇਟਡ ਇਸ਼ੂ ਸੀ, ਉਹ ਸਾਰੇ ਨੋਟ ਕਰ ਲਏ ਗਏ ਨੇ। ਉਹਨਾਂ ਦੀ ਇੱਕ ਰਿਵਿਊ ਮੀਟਿੰਗ ਜਿਹੜੀ ਜਲਦੀ ਪਲਾਨ ਕਰਕੇ ਅਸੀਂ ਉਹ 'ਤੇ ਫੋਕਸ ਕਰਾਂਗੇ ਤੇ ਉਹਨਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਹੈਗੀ ਹੈ ਉਹ ਯਕੀਨੀ ਬਣਾਵਾਂਗੇ।
ਸਰ, ਜਿਹਦਾ ਕੌਂਸਲਰ ਦਾ ਆਰੋਪ ਹੈ ਕਿ ਉਹ ਜਿਹੜੇ ਅਫਸਰਸ਼ਾਹੀ ਆ ਕੁਛ ਉਹ ਸੁਣਦੇ ਨਹੀਂ, ਇਹਨਾਂ ਦੀ ਸੁਣਵਾਈ ਨਹੀਂ ਕਰਦੇ ਜਿਹੜੇ ਹੋਰ ਡਿਪਾਰਟਮੈਂਟਾਂ ਦੇ, ਉਹ 'ਤੇ ਕੀ ਆਪਣਾ ਕੀ ਕਹਿਣਾ ਚਾਹੋਗੇ?
ਇਹ ਤਾਂ ਓਪੀਨੀਅਨ ਹੋ ਸਕਦਾ ਜੀ, ਬਟ ਇਹਦੇ ਵਿੱਚ ਸੱਚਾਈ ਕੋਈ ਨਹੀਂ ਹੈਗੀ, ਕਿਉਂਕਿ ਸਾਡੇ ਆਫੀਸਰ ਜਿਹੜੇ ਹੈਗੇ ਉਹ ਅਵੇਲੇਬਲ ਨੇ, ਲਗਾਤਾਰ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਡਿਊਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡਾਂਗੇ ਅਸੀਂ।
ਲੜਾ ਸਰ, ਤੁਸੀਂ ਕਾਫੀ ਦਿਨਾਂ ਤੋਂ ਕ- ਕਮਿਸ਼ਨਰ ਸਾਹਿਬ ਨੂੰ ਲੱਭਦੇ ਪਏ ਸੀ, ਅੱਜ ਕਮਿਸ਼ਨਰ ਸਾਹਿਬ ਮਿਲ ਗਏ ਤੁਹਾਨੂੰ, ਤੇ ਹੁਣ ਆਪਣਾ ਕੀ ਕੀਤਾ ਗਿਆ ਵਾ, ਕੀ ਸਮੱਸਿਆ ਦੱਸੀਆਂ ਵਾ ਤੇ ਕੀ ਹੱਲ ਨਿਕਲਿਆ ਉਹਦਾ?
ਕਮਿਸ਼ਨਰ ਸਾਹਿਬ ਨੂੰ ਅਸੀਂ ਜਿਹੜੀਆਂ ਵਾ- ਸਾਰੇ ਸ਼ਹਿਰ ਦੀ ਸਮੱਸਿਆ, ਸਾਡੇ ਸਾਰੇ ਵਾਰਡਾਂ ਦੀ ਕਾਮਨ ਸਮੱਸਿਆ, ਉਹਨਾਂ ਲਈ ਮਿਲੇ ਹਾਂ, ਜਿਹਦੇ ਵਿੱਚ ਸਟਰੀਟ ਲਾਈਟ, ਸੀਵਰ ਦੀ ਸਮੱਸਿਆ ਜਿਹੜੀ ਹੈ ਉਹ ਮੇਨ ਸਮੱਸਿਆ ਹੈਗੀ ਹੈ। ਦੂਸਰਾ ਮੇਨਟੇਨੈਂਸ ਦੇ ਵਿੱਚ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ। ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਰਿਵਾਈਜ਼ ਕਰਨ ਲਈ ਕਿਹਾ ਵੀ ਉਹਨਾਂ ਐਸਟੀਮੇਟ ਨੂੰ ਰਿਵਾਈਜ਼ ਕੀਤਾ ਜਾਵੇ, ਕਿਉਂਕਿ ਟੈਂਡਰ ਪ੍ਰੋਸੈਸ ਜਿਹੜੀ ਨਹੀਂ ਹੋ ਸਕਦੀ ਜਲਦੀ ਜਲਦੀ, ਤੇ ਉਹਨਾਂ ਨੂੰ ਰਿਵਾਈਜ਼ ਕਰਕੇ ਸਾਡੇ ਕੰਮ ਕੀਤੇ ਜਾਣ। ਮੇਨ ਸਮੱਸਿਆ ਜਿਹੜੀ ਹੈ ਉਹ ਅ, ਉਹਨਾਂ ਨੇ ਦੱਸਿਆ ਸਾਨੂੰ ਵੀ ਜਿਹੜੇ ਟੈਂਡਰ ਪ੍ਰੋਸੈਸ ਅਸੀਂ ਸ਼ੁਰੂ ਕਰਦੇ ਪਏ ਹਾਂ ਸੁਪਰ ਸੈਕਸ਼ਨ ਦੀ, ਇਹ ਸਾਨੂੰ ਉਹਨਾਂ ਨੇ ਪ- ਦਿੱਤਾ, ਆਸ਼ਵਾਸਨ ਦਿੱਤਾ। ਇਸ ਤੋਂ ਇਲਾਵਾ ਸ਼ਹਿਰ 'ਚ ਛੋਟੀ ਛੋਟੀ ਸਮੱਸਿਆ ਜਿਹੜੀਆਂ ਹੈਗੀਆਂ, ਜਿਹੜਾ ਅ, ਠੇਕੇਦਾਰ ਨੂੰ ਪੇਮੈਂਟ ਨਾ ਹੋਣ ਕਰਕੇ ਜਿਹੜੇ ਕੰਮ ਹੋ ਰਹੇ, ਉਹਦੇ ਵੀ ਅਸੀਂ ਉਹਨਾਂ ਨੂੰ ਜ਼ਿਕਰ ਕੀਤਾ ਵੀ ਜਿਹੜੇ ਸਾਡੇ ਪੁਰਾਣੇ ਕੰਮ ਚੱਲਦੇ ਪਏ ਆ, ਉਹਦੇ 'ਚ ਵੀ ਠੇਕੇਦਾਰ ਜਿਹੜੇ ਕੰਮ ਨਹੀਂ ਕਰ ਰਹੇ ਕਿਉਂਕਿ ਉਹ ਕਹਿੰਦੇ ਸਾਨੂੰ ਪੇਮੈਂਟ ਨਹੀਂ ਮਿਲੀ। ਇਹ ਇਸ਼ੂ ਜਿਹੜੇ ਉਹਨਾਂ ਨੇ ਚੱਕੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਜਿਹੜੇ ਕੰਮ ਹੈ ਜਲ- ਬੜੇ ਜਲਦੀ ਜਿਹੜੇ ਇਹ ਕੰਮ ਜਿਹੜੇ ਤੁਹਾਡੇ ਕਰ ਰਹੇ।
ਜਿੱਦਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਤਾਂ ਹਰ ਟਾਈਮ ਪਬਲਿਕਲੀ ਉਪਲਬਧ ਰਹਿੰਦਾ ਵਾ, ਤੇ ਉਹ 'ਤੇ ਤੁਹਾਡਾ ਕੀ ਕਹਿਣਾ ਵਾ, ਜਿੱਦਾਂ ਅੱਜ ਕਾਫੀ ਦਿਨਾਂ ਬਾਅਦ ਤੁਹਾਨੂੰ ਮਿਲੇ ਹੈ?
ਉਹ ਤੁਸੀਂ ਦੇਖ ਹੀ ਲਿਆ ਜੀ, ਹੁਣ ਅ, ਉਹਨਾਂ ਨੇ ਆਪਣਾ ਵਰਸ਼ਨ ਦੇਣਾ ਸੀ, ਤੁਹਾਨੂੰ ਦੇ- ਦੇਖ ਲਿਆ ਕਿੰਨੇ ਕੁ ਉਪਲਬਧ ਹੋ ਸਕੇ। ਅੱਜ ਸਾਡੇ ਨਾਲ ਫੋਨ ਤੇ ਕਾਫੀ ਦਿਨ ਬਾਅਦ ਉਹਨਾਂ ਦੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਟਾਈਮ ਦਿੱਤਾ, ਅਸੀਂ ਆ ਗਏ ਹਾਂ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।